ਬੇਨਤੀ ਵੀ ਮੈਚ ਦਾ ਸਮਾਂ ਉਸ ਹਿਸਾਬ ਨਾਲ ਦੇਖ ਲਓ ਜਿਵੇਂ ਵਧੀਆ ਲੱਗਦਾ। ਹੁਣ ਵੀਰ ਬਣ ਗਏ, ਆਪਾਂ ਗਰਾਊਂਡ ਕਲੀਅਰ ਕਰ ਦਈਏ, ਕਬੱਡੀ ਸ਼ੁਰੂ ਕਰੀਏ ਵੀਰਾ ਜੀ, ਇਹ ਮੇਰੀ ਬੇਨਤੀ ਆ।
ਲਓ ਦੀਪ ਆ ਗਿਆ ਦਬੁਰਜੀ ਵਾਲਾ ਮੇਰੇ ਵੀਰੋ ਰੇਡ ਪਾਉਣ ਦੇ ਲਈ। ਆ ਦੀਪ ਹੈ ਦਬੁਰਜੀ ਵਾਲਾ, ਇੱਕ ਕਨੀ ਦੇ ਗੁਰਸੇਵਕ ਹੈ, ਆ ਦੂਜੀ ਕਨੀ ਦੇ ਮੇਰੇ ਵੀਰੋ ਇਹ ਖੜਿਆਲੇ ਵਾਲਾ ਬੱਲਾ ਬਾਬੇ ਮੀਏ ਮਿੱਠੇ ਦਾ ਖੜਿਆਲਾ। ਅਮਰੀਕ ਦੇਖ ਆ ਜੱਗੂ ਸਿੱਧੋ ਵਾਲੀ ਆ ਗਿਆ।
ਸਾਹਮਣੇ ਕਹਿੰਦੇ ਜੱਗੂ ਦੀ ਕਬੱਡੀ ਪੈ ਰਹੀ ਆ ਖੇਡ ਮੈਦਾਨ ਦੇ ਵਿੱਚ। ਜੱਗੂ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਆਓ ਸੈਦੋਵਾਲ ਦੀ ਧਰਤੀ, ਓ ਦੁਨੀਆ 'ਚ ਕਹਿੰਦੇ ਜੱਗੂ ਜੱਗੂ ਜੱਗੂ, ਓ ਜੱਗੂ ਜੱਗੂ ਹੁੰਦੀ ਆ। ਆਓ ਦੁਨੀਆ 'ਚ ਜੱਗੂ ਜੱਗੂ ਹੁੰਦੀ ਆ। ਆ ਕਹਿੰਦੇ ਸੈਦੋ ਵਾਲੀਆ ਉਹ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਇਹ ਮੀਕ ਸਿਆਟਲ ਵਾਲਾ ਅਮਰੀਕਾ ਤੋਂ ਸੱਦਿਆ ਪਹਿਲੀ ਵਾਰੀ ਆ ਇਲਾਕੇ ਦੇ ਵਿੱਚ ਨੰਬਰ ਰੇਡਰ ਦਾ। ਓਏ ਅਗਲੀ ਕਬੱਡੀ,
ਇਹ ਨੌਜਵਾਨ ਘੜਕੇ ਵਾਲੇ ਜੀਵਨ ਦੀ ਆ ਮੇਰੇ ਵੀਰਿਓ, ਇਹ ਘੜਕੇ ਵਾਲਾ ਜੀਵਨ ਹੈ, ਚੜ੍ਹਦੇ ਸੂਰਜ ਦੇ ਪਹਿਲੇ ਪੈਰ ਵਰਗਾ, ਜਿਹਦਾ ਜਾਫੀਆਂ ਤੇ ਟੈਕ ਹੁੰਦਾ ਆ, ਬਾਰਾਂ ਬੋਰ ਦੀ ਬੰਦੂਕ ਦੇ ਫੈਰ ਵਰਗਾ, ਹੱਥ ਲਾ ਕੇ ਹੰਡਿਆਂ ਵੱਲ ਨੂੰ ਆਉਣਾ ਹੁੰਦਾ ਕਿਸੇ ਅਫਸਰ ਦੀ ਸਾਹਮਣੋਂ ਸੈਰ ਵਰਗਾ। ਬਹੁਤੀ ਬਣੀ ਹੋਈ ਸੋਹਣੀ ਚੈਨ ਦੇ ਵਿੱਚੋਂ ਦੇਖਾਂਗੇ ਇੱਕ ਪਾਸੇ ਆ ਗੁਰਸੇਵਕ ਆ ਮੇਰੇ ਵੀਰੋ, ਆਓ ਵੇਖਾਂਗੇ ਸੁਰਖਪੁਰ ਦੀ ਧਰਤੀ ਦਾ ਲਾ ਜੱਫਾ ਗੁਰਸੇਵਕ ਨੇ ਬੱਲੇ ਬੱਲੇ ਕਰਵਾਤੀ ਆ।
ਆਓ ਸਾਹਮਣੇ ਕਹਿੰਦੇ ਗੁਰਸੇਵਕ ਨੇ ਬੱਲੇ ਬੱਲੇ ਕਰ ਪਾਸੇ ਬੇਰ ਸਾਹਿਬ ਦੀ ਟੀਮ ਹੈ, ਆਓ ਦੂਜੇ ਪਾਸੇ ਕਹਿੰਦੇ ਭਗਵਾਨਪੁਰ ਖੇਡਦੀ ਆ।
ਬੱਲੇ ਬੱਲੇ ਕਰਵਾਤੀ ਹੈ।
ਮਨਜੀਤ ਕਹਿੰਦਾ ਭਗਵਾਨਪੁਰ ਖੇਡਦੀ ਆ। ਆਓ ਸਾਹਮਣੇ ਕਹਿੰਦੇ ਕਬੱਡੀਆਂ ਪੈਂਦੀਆਂ, ਜੱਫੇ ਲੱਗਦੇ। ਗਗਨ ਕਹਿੰਦੇ ਨਿਊਜ਼ੀਲੈਂਡ ਵੀ ਜਾ ਆਇਆ। ਆਓ ਦਿਲੋਂ ਧੰਨਵਾਦ ਹੈ ਗਗਨ ਸਾਡਾ ਵੀਰ, ਵੱਡਾ ਭਰਾ, ਦੁਆਵਾਂ ਨੇ। ਆਓ ਸਾਹਮਣੇ ਅਮਰੀਕਾ ਵਾਲਾ ਬੁੱਕਲ ਚੁੱਕੀ ਫਿਰਦਾ, ਇਹ ਮੀਕ ਹੈ, ਸਿਆਟਲ ਤੋਂ ਚੱਲ ਕੇ ਆਇਆ। ਇਹ ਕਹਿੰਦੇ ਕਿੰਗ ਦੀਆਂ ਯਾਰੀਆਂ ਨੇ, ਓਏ ਕਿੰਗ ਦੀਆਂ
ਯਾਰੀਆਂ ਨੇ। ਅਮਰੀਕਾ ਤੋਂ ਸੈਟਲ ਤੋਂ ਆਇਆ ਪਰ ਗੱਜਣ ਡੇਰਾ ਬਾਬਾ ਨਾਨਕ ਵਾਲਾ ਆ ਬੱਲੇ ਬੱਲੇ ਕਰਾ ਗਿਆ, ਬੱਲੇ ਬੱਲੇ ਕਰਾ ਗਿਆ। ਅਗਲੀ ਰੇਡ ਪਾਉਣ ਦੇ ਲਈ ਆ ਮੁੰਡਾ ਜਿਹੜਾ ਮੇਰੇ ਵੀਰਿਓ ਇਸ ਵੇਲੇ ਇਹ ਪੀਟਰ ਆ ਮਾਨਕਪੁਰੀਆ, ਧਰਤੀ ਮਾਨੋ ਮੱਥਾ ਰੱਬ ਦਾ ਨਾਮ ਧਿਆ ਕੇ ਬਾਜੇ ਖਾਨੇ ਵਾਂਗੂ ਦੱਸਦੇ ਭੰਗੜੇ ਪਾ ਕੇ ਇਹ ਪੀਟਰ ਆ ਮਾਨਕਪੁਰੀਆ। ਇੱਕ ਕੰਨੀ ਸਨੀ ਆ ਮੇਰੇ ਵੀਰੋ ਕਾਲੇ ਸੰਘਿਆਂ ਦੀ ਧਰਤੀ ਦਾ, ਨਾਲ ਮੀਕਾ ਸੈਟਲ ਵਾਲਾ, ਪਰ ਆ ਲੱਧੂ ਵਾਲੀਆ ਪ੍ਰੀਤ
ਆਓ ਲੱਧੂ ਵਾਲੀਆ ਟਰਾਈ ਕਰਦਾ, ਪਰ ਰੇਡਰ ਦੇ ਹਿੱਸੇ ਜੁੜਦਾ ਹੋਇਆ। ਇੱਕ ਤਾਂ ਰਿਪਲੇ ਲੈ ਲਓ ਮੇਰੇ ਵੀਰ ਸੁੱਖੇ।
ਮਾੜਾ ਜਿਹਾ ਧਿਆਨ ਰੱਖਿਓ ਵੀਰ ਬਣ ਕੇ, ਮੈਚ ਤਕੜਾ ਨਹੀਂ, ਇਹ ਬਾਹਲਾ ਤਕੜਾ ਹੈ। ਜੇ ਆਪਾਂ ਗੱਲ ਗੱਲ ਤੇ ਰੀਪਲੇ, ਰੈਫਰੀ ਵੀ ਥੋੜਾ ਧਿਆਨ ਦੇਣ, ਹੱਥ ਬੰਨ ਕੇ ਬੇਨਤੀ ਹੈ।
ਲਓ ਜੋਧਾ ਵਾਲਾ ਨੌਜਵਾਨ ਰੇਡ ਪਾਉਣ ਦੇ ਲਈ ਮੇਰੇ ਵੀਰੋ, ਇਹ ਜੋਧਾ ਹੈ ਜਦੋਂ ਤੁਰਦਾ ਤੇ ਪੈਰ ਹਵਾਵਾਂ ਨਾਪਦੇ। ਇਸ ਨੌਜਵਾਨ ਨੂੰ ਕਬੱਡੀ ਦੇ ਵਿੱਚ ਬਾਜ ਆਖਦੇ। ਬਹੁਤੀ ਬਣੀ ਹੋਈ ਸੋਹਣੀ ਚੈਨ, ਟੱਚ ਮਾਰਿਆ, ਆ ਜਾਂਦਾ ਜੋਧਾ ਘੱਸ ਪਿੰਡ ਵਾਲਾ, ਲੱਖਾਂ ਵਰਗਾ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਚੀਮਿਆਂ ਵਾਲਾ।
ਆਓ ਸਾਹਮਣੇ ਕਹਿੰਦੇ ਨਾ ਗਿਆ ਮੇਰੇ ਮਿੱਤਰੋ, ਉਧਰ ਕਹਿੰਦੇ ਵੱਡਾ ਵੀਰ ਸਾਡੇ ਕੋਲੇ ਅੱਜ ਗਗਨ ਵੀ ਦੋ ਹੈ, ਇੱਕ ਗਗਨ ਪ੍ਰਧਾਨ ਹੈ, ਗਗਨ ਮੁਬਾਰਕਾਂ ਵੱਡੇ ਬਾਈ, ਇੱਥੋਂ ਉੱਤੇ ਕੁਝ ਨਹੀਂ ਹੋਣਾ, ਇੱਥੋਂ ਉੱਤੇ ਕੁਝ ਨਹੀਂ ਹੋਣਾ। ਉਹ ਗਗਨ ਪ੍ਰਧਾਨ, ਆਓ ਗਗਨ ਸਰਪੰਚ ਖੜਾ, ਮਿਹਰ ਕਰੇ ਪ੍ਰਮਾਤਮਾ। ਆਓ ਸਾਹਮਣੇ ਕਹਿੰਦੇ ਨਵ ਭੱਜ ਗਿਆ ਸਾਡਾ ਬਲਜੀਤ ਕਿੱਧਰ ਗਿਆ, ਆਓ ਬਲਜੀਤ ਸਰਪੰਚ, ਇਹ ਦਿਲੋਂ ਦੁਆਵਾਂ ਭਰਾਵਾਂ ਲਈ ਹੈ। ਗਗਨ ਆਪਣੇ ਰਿਕਾਰਡ ਆਪ ਤੋੜਨੇ ਪੈਣੇ ਅਗਲੇ ਸਾਲ, ਐਡਾ ਇਕੱਠ ਕਿ ਸਾਡੇ ਕੰਪੀਟੀਸ਼ਨਾਂ 'ਚ ਉਹ ਬੰਦਾ ਕੋਈ ਨਾ, ਆਪਣੇ ਰਿਕਾਰਡ ਅਸੀਂ ਆਪੇ ਤੋੜਤੇ,
ਆਪਣੇ ਰਿਕਾਰਡ ਅਸੀਂ ਆਪੇ ਤੋੜਤੇ, ਆਪੇ ਤੋੜਤੇ। ਅੱਜ ਰਿਕਾਰਡ ਟੁੱਟਣ ਵਾਲੀ ਗੱਲ ਹੋਈ ਪਈ ਐ। ਆ ਵਾ ਭੂਸੇ ਪਿੰਡ ਵਾਲਾ ਜੱਗਾ ਕਬੱਡੀ ਕਬੱਡੀ ਕਰਦਾ ਹੋਇਆ ਮੇਰੇ ਵੀਰੋ। ਇੱਕ ਕੰਨੀ ਦੇ ਉੱਤੇ ਨੌਜਵਾਨ ਆਰ ਗਿੰਦਾ ਸੰਧੂ ਚੱਠੇ ਦੀ ਧਰਤੀ ਦਾ, ਨਾਲ ਮੀਕਾ ਸੈਠਲ ਦੀ ਧਰਤੀ ਦਾ, ਨਾਲ ਸਣੀ ਕਾਲੇ ਸੰਘਿਆ ਵਾਲਾ, ਪਰ ਆ ਨੌਜਵਾਨ ਗਿੰਦਾ ਉਹ ਸੰਧੂ ਚੱਠੇ ਵਾਲਾ ਜਦੋਂ ਜੱਫਾ ਲਾਉਂਦਾ ਫਿਰ ਪੌਣ ਗਾਉਂਦੀ ਗੀਤ ਹੁੰਦੇ ਆ ਖਿਡਾਰੀਆਂ ਦੇ ਮਾਪੇ ਧੰਨ ਦੇ, ਗਿੰਦੇ ਸੰਧੂ ਦੇ ਜੱਫਿਆਂ ਨੂੰ ਲੋਕ ਮੰਨਦੇ।
ਆਓ ਲੋਕ ਉਧਰ ਕਿੰਗ ਹੋਣੀ ਕਹਿੰਦੇ ਸਾਰੇ ਵੀਰ ਵੀ ਦੁਬਲੀ ਵਾਲਿਆ, ਓਏ ਅਗਲੇ ਕੱਪਾਂ ਵੇ ਤੇਰੇ ਥੱਲੇ, ਤੇਰੇ ਥੱਲੇ ਕੋਈ ਵੱਡੀ ਗੱਡੀ ਹੋਣੀ ਐ। ਮਿਹਰ ਕਰੇ ਪ੍ਰਮਾਤਮਾ, ਉਹ ਜਿਉਂਦਾ ਰਵੇ। ਉਹਨੇ ਕਹਿੰਦੇ ਸੁਪਨੇ ਪੂਰੇ ਕੀਤੇ, ਸਾਰਿਆਂ ਦੇ ਸੁਪਨੇ ਪੂਰੇ ਕੀਤੇ। ਆਓ ਸਾਹਮਣੇ ਕਬੱਡੀ ਕਬੱਡੀ ਕਬੱਡੀ।
ਮਰੀਕ ਅੱਜ ਗਗਨ ਭਰਾ ਦਾ ਮੇਲਾ ਆ, ਬਲਜੀਤ ਸਰਪੰਚ ਆਲਮਾਂ ਦਾ ਮੇਲਾ। ਜੇ ਅੱਜ ਨਾ ਅੱਜ ਨਾ ਅੱਜ ਨਾ ਹੁਰਲ ਹੁਰਲ ਹੋਈ ਤਾਂ ਫਿਰ ਹੋਣੀ ਕਦੋਂ ਆ? ਆ ਫਿਰ ਹੋਣੀ ਕਦੋਂ ਆ? ਆਵਾ ਸਾ ਜੱਗੂ ਆ ਸੈਦੋ ਵਾਲੀਆ ਕਬੱਡੀ ਪਾਉਂਦਾ ਗਿੰਦਾ ਸੰਧੂ ਚੱਠੇ ਵਾਲਾ, ਇੱਕ ਕੰਨੀ ਦਿੱਤੀ ਹੈ, ਨਾਲ ਪ੍ਰੀਤ ਲੱਧੂ ਵਾਲੀਆ, ਇਹ ਪ੍ਰੀਤ ਹੈ ਲੱਧੂ ਵਾਲੀਆ।
ਸਾਹਮਣੇ ਕਹਿੰਦੇ ਜੱਗੂ ਭੱਜ ਗਿਆ ਮੇਰੇ ਮਿੱਤਰੋ, ਓਏ ਭੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ, ਭੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ। ਬਾਊ ਔਲਖ ਦੇਖ, ਤੁਹਾਡੇ ਪਿੰਡਾਂ 'ਚ, ਤੁਹਾਡੇ ਇਲਾਕੇ 'ਚ ਚੋਟੀ ਚੋਟੀ ਦੇ
ਚੋਟੀ ਚੋਟੀ ਦੀ ਆਏ ਹੋਏ ਐ, ਚੋਟੀ ਚੋਟੀ ਦੀ ਆਏ ਹੋਏ ਐ। ਆ ਦੀਪ ਹੈ, ਆ ਤੇ ਬੁਰਜੀ ਵਾਲਾ ਮੇਰੇ ਵੀਰੋ, ਦੋ ਬੁਰਜੀ ਵਾਲਾ ਦੀਪ ਲੱਭੂ ਸੀਚੇ ਵਾਲੀਆ ਟਰਾਈ ਕਰਦਾ। ਅਗਲੀ ਰੇਡ ਪਰਮਜੀਤ ਪੁਰੀਆ, ਘੋੜਾ ਆ ਗਿਆ ਮੇਰੇ ਵੀਰੋ।
ਆਓ ਸਾਹਮਣੇ ਕਹਿੰਦੇ ਘੋੜੇ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਜਗਤਾਰ ਠਿਕਰੀਵਾਲ, ਜਗਤਾਰ ਦਾ ਧੰਨਵਾਦ ਹੈ ਵੀਰ ਨੇ ਮੇਜਰ ਸਿੰਘ ਭਲੂਰ ਹੁਣਿਆਂ ਦੇ ਬਹੁਤ ਪੱਟੇ ਅਗਨੋਂ ਪਾਲਾ ਵਿੱਚ
ਮਾਣ ਕਰਦਾ ਸਾਡਾ ਭਰਾ ਗਗਨ ਮੇਰੇ ਵੀਰੋ। ਆ ਜੀਵਨ ਹੈ, ਹਰ ਰੇਡ ਪਾਉਂਦਾ, ਕਿਉਂਕਿ ਗਗਨ ਦਾ ਵੀ ਦੌਰ ਚੱਲਦਾ। ਆ ਸ਼ੇਰ ਭੁੱਖੇ ਮਰ ਜਾਂਦੇ ਪਰ ਘਾਹ ਨਹੀਂ ਖਾਂਦੇ, ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ। ਆ ਗਗਨ ਹੁਣਾਂ ਦਾ ਦੌਰ ਚੱਲਦਾ। ਆ ਲੱਭੂ ਆ, ਇਹਦਾ ਸੀਚੇਵਾਲ ਪਿੰਡ ਆ, ਆ ਸੀਚੇ ਵਾਲੀਆ ਲੱਭੋ ਲਾ ਜੱਫਾ ਬੱਲੇ ਬੱਲੇ ਕਰਾਉਂਦਾ ਹੋਇਆ, ਲੱਖਾਂ ਵਰਗਾ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ।
ਸਾਹਮਣੇ ਕਹਿੰਦੇ ਪੀਟਰ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਆਓ ਚਾਰ ਚਫੇਰੇ ਧਿਆਨ ਮਾਰੋ, ਓਏ ਲੋਕੀ ਬਨੇਰਿਆਂ ਤੇ, ਓਏ ਲੋਕੀ ਕੋਠਿਆਂ ਤੇ, ਲੋਕੀ ਛੱਤਾਂ ਤੇ ਚੜੇ ਖੜੇ ਆ। ਬਹੁਤ ਵੱਡੇ ਪਿਆਰ ਬਲਹਾਰ ਉੱਪਲ ਜੀ ਦਾ ਧੰਨਵਾਦ ਹੈ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਦਿਲੋਂ ਦੁਆਵਾਂ ਨੇ, ਕਿਉਂਕਿ ਐਮਐਲਏ ਸਾਹਿਬ ਦੀ ਗੱਲ ਵੱਖਰੀ। ਇਹ ਪਰ ਕਬੱਡੀ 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 ਆਇਆ ਸਵਾਦ।
ਭੰਗੜੇ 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 ਪੈਂਦੇ ਐ। ਆ ਗਿਆ ਗੱਜਣ ਹਵੇਲੀਆਂ ਵਾਲਾ ਰਮਨ ਕਲੇਰ, ਜੁਕੇ ਵਾਲਾ ਮਾਣ ਕਰਦਾ ਆ ਮੁੰਡੇ ਦੇ ਮੇਰੇ ਵੀਰਿਓ। ਇੱਕ ਕੰਨੀ ਤੋਂ ਖਟਿਆਲੇ ਵਾਲਾ ਬੱਲਾ, ਪਰ ਸਰਬ ਕੁਟੀਏ ਸੁੱਖੇ ਦੀ ਵਿਸਲ ਪੁਆਇੰਟ ਰੇਡਰ ਦੇ ਸੀ ਧਾਵੀ ਦੇ ਹਿੱਸੇ ਜੁੜਦਾ ਹੋਇਆ ਮੇਰੇ ਵੀਰੋ। ਲੱਖ ਲੱਖ ਦੀ ਕਬੱਡੀ, ਲੱਖ ਲੱਖ ਦਾ ਜੱਫਾ ਲਵ ਚੀਮਿਆਂ ਵਾਲਾ ਚੜ੍ਹਦੇ ਸੂਰਜ ਦੇ ਪਹਿਲੇ ਪੈਰ ਵਰਗਾ, ਜਿਹਦਾ ਜਾਫੀਆਂ ਤੇ ਅਟੈਕ ਹੁੰਦਾ ਬਾਰਾਂ ਬੋਰ ਦੀ ਬੰਦੂਕ ਤੇ
ਆਓ ਫੈਰ ਵਰਗਾ। ਲਓ ਸਾਹਮਣੇ ਕਹਿੰਦੇ ਫਿਰ ਜਿਹੜੀ ਕਬੱਡੀ ਪੈ ਰਹੀ ਹੈ, ਉਧਰ ਕਹਿੰਦੇ ਆਵੇ ਪੰਡਤ ਹੋਣੀ, ਪ੍ਰੀਤ ਹੋਣੀ ਵੀਰ ਨੇ ਨਾਲ ਕਹਿੰਦੇ ਧੰਨਵਾਦ ਜਗਤਾਰ ਕਿਰੀਵਾਲ ਹੋਣਿਆਂ ਦਾ। ਲਓ ਨਵ ਕਹਿੰਦੇ ਚੀਮਿਆਂ ਵਾਲਾ ਵਾਪਸ ਆ। ਪਹਿਲਾ ਕਬੱਡੀ ਆ ਤੇ ਬਾਬੇ ਵਿੱਚ ਉਹ ਚੰਡੀਗੜ੍ਹ ਬੋਲੀ ਪੈਂਦੀ, ਨੱਚੂਗਾ
ਲਾਹੌਰ ਸਾਰਾ। ਲਾ ਵੀ ਰੇਡ ਰੇਡ ਪਾਉਣ ਦੇ ਲਈ ਆਵਾ ਜੋਧਾ ਘੱਸ ਪਿੰਡ ਦਾ ਕਬੱਡੀ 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 ਕਰਦਾ ਹੋਇਆ। ਕੌਣ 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 ਪਾਵੇਗਾ ਨਹੀਂ ਉਹ ਰੀਸਾਂ। ਅੱਜ ਸ਼ੇਰੇ ਪੰਜਾਬ ਵੱਲੋਂ ਵੱਡਾ ਐਲਾਨ ਹੋਇਆ, ਖੇਡੂ ਕੈਨੇਡਾ ਦੀਆਂ ਗਰਾਊਂਡਾਂ ਦੇ ਵਿੱਚ ਕੀੜੀ ਫਗਾਨੇ ਵਾਲਾ ਸਾਬਾ, ਪਰ ਭੂਸਿਆਂ ਵਾਲਾ ਜੱਗਾ ਅਮਰੀਕ ਫੇਰ
ਆਓ ਸਾਹਮਣੇ ਕਹਿੰਦੇ ਫੇਰ ਆ ਗਿਆ ਮੇਰੇ ਮਿੱਤਰੋ। ਉਧਰ ਕਹਿੰਦੇ ਕਿੰਗ ਦਾ ਵੀਰ ਹੈ ਲੈ ਵੀ ਗਗਨ, ਧੰਨਵਾਦ ਹੈ ਨੌਜਵਾਨ। ਕਿੰਗ ਦਾ ਕਹਿੰਦੇ ਨਾਮ ਵੱਡਾ, ਕਿੰਗ ਦੀ ਯਾਰੀ ਹੈ, ਕਿੰਗ ਦਾ ਪਿਆਰ ਹੈ। ਇੰਨਾ ਦਿਨਾਂ ਚੋਂ ਪਤੰਦਰ ਜੂਨ ਦੇ ਮਹੀਨੇ ਨਾਲੋਂ ਬਾਹਲਾ ਗਰਮ ਹੁੰਦਾ ਹੈ। ਇੰਨਾ ਦਿਨਾਂ ਦੇ ਵਿੱਚ ਉਹ ਭੱਜ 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 ਭੱਜ।
ਪੁਆਇੰਟ ਰੇਡਰ ਦਾ ਆ ਗਿਆ ਸਾਬਾ ਕੀੜੀ ਫਗਾਨੇ ਦੀ ਧਰਤੀ ਦਾ ਮੇਰੇ ਵੀਰਿਓ। ਦਾਦੇ ਨੇ ਲਾਇਸੈਂਸੀ ਰੱਖੀ ਬਾਰਾਂ ਬੋਰ ਦੀ ਤੇ ਮਾਰ ਦਿੰਦੀ ਬੰਦਾ ਠਾ ਕਰਕੇ, ਵੱਡੇ ਵੱਡੇ ਬੇਲੀ ਬੈਲ ਪੁਣਾ ਛੱਡ ਕੇ ਆ ਮਿੱਤਰਾਂ ਦੇ ਅਰਬ ਸੁਭਾਅ ਕਰਕੇ ਆ ਨੌਜਵਾਨ ਗੁਰਸੇਵਕ ਆ। ਆਓ ਵੇਖਾਂਗੇ ਮੇਰੇ ਵੀਰੋ ਸੁਰਖਪੁਰ ਦੀ ਧਰਤੀ ਦਾ, ਪਰ ਨਹੀਂ ਜੱਫਾ ਲਾ ਸਕਿਆ ਤੇ ਪੁਆਇੰਟ ਕੀੜੀ ਫਗਾਨੇ ਵਾਲਾ।
ਆਓ ਸਾਬਾ ਜੋੜ ਗਿਆ ਮਿੰਟੂ ਕਸ਼ਤੀ ਵਾਲੀ ਯੂਕੇ ਤੇ ਟੈਲੀ ਯੂਕੇ, ਧੰਨਵਾਦ ਹੈ ਵੀਰਾਂ ਦਾ। ਮਿੰਟੂ ਯੂਕੇ ਤੇ ਟੈਲੀ ਯੂਕੇ, ਆਓ ਦਿਲੋਂ ਧੰਨਵਾਦ ਹੈ। ਅੱਜ ਗਗਨ ਦਾ ਪੈਰ ਭੁੰਜੇ ਨਹੀਂ ਲੱਗਦਾ ਵੀ ਪਿੰਡ ਦੇ ਪਿਆਰ ਦਿੱਤਾ। ਇਹ ਪ੍ਰਧਾਨਗੀਆਂ ਇਹ ਚੰਗੇ ਕੰਮਾਂ ਨੂੰ ਮਿਲਦੀਆਂ ਨੇ, ਇਹ ਪ੍ਰਧਾਨਗੀਆਂ ਚੰਗੇ ਕੰਮਾਂ ਨੂੰ। ਉਹ ਜੱਗੂ ਭੱਜਣ ਦੀ ਕਰ ਦਿਲੋਂ ਦੁਆਵਾਂ ਨੇ। ਆਓ ਸਾਹਮਣੇ ਵੇਖੋ ਅਗਲੀ ਰੇਡ ਕੌਣ ਪਾਵੇਗਾ।
ਲਓ ਸਾਹਮਣੇ ਰੇਡ ਪਾਉਣ ਦੇ ਲਈ ਮੇਰੇ ਵੀਰੋ ਇਹ ਭੀਮ ਹੈ, ਦੁੱਬਲੀ ਵਾਲਾ ਕਬੱਡੀ ਪਾਉਂਦਾ। ਚਾਰ ਗੱਭਰੂ ਜੇ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ, ਚਾਰ ਗੱਭਰੂ ਤਿਆਰੀ ਦੇ ਵਿੱਚ। ਇੱਕ ਪਾਸੇ ਇਹ ਸੀਚੇ ਵਾਲੀਆ ਲੱਭੂ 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 ਲੱਗਦਾ ਹੈ ਯੋਰ, ਪਰ ਮਾਨੋ ਲੱਗਦੀ ਗੱਲ ਆਹ ਭੀਮ ਨੇ ਲੱਖਾਂ ਵਰਗਾ ਪੁਆਇੰਟ ਆਪਣੀ ਟੀਮ ਲਈ ਜੋੜਤਾ। ਅਗਲੀ ਰੇਡ ਪਾਉਣ ਦੇ ਲਈ ਅਮਰੀਕ ਘੋੜਾ ਫੇਰ
ਆਓ ਸਾਹਮਣੇ ਕਹਿੰਦੇ ਘੋੜੇ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਉਧਰ ਕਹਿੰਦੇ ਵੀ ਘੋੜਾ ਰੇਡ ਪਾਉਣ ਦੇ ਲਈ ਵਧਿਆ ਹੋਇਆ। ਚਾਰੇ ਪਿਆਰ ਔਰ ਪਿਆਰ ਨੇ। ਇਹਦਾ ਪਰਮਜੀਤਪੁਰਾ ਪਿੰਡ ਹੈ, ਇਹ ਜ਼ਿਲ੍ਹੇ ਕਪੂਰਥਲੇ ਚੋਂ ਆਇਆ, ਇਹ ਸੁਲਤਾਨਪੁਰ ਲੋਧੀ ਦੇ ਇਲਾਕੇ ਦੇ ਵਿੱਚੋਂ ਕਹਿੰਦੇ ਚੱਲ ਕੇ ਆਇਆ। ਲਓ ਘੋੜਾ ਕਹਿੰਦੇ ਪਰਮਜੀਤਪੁਰੇ ਵਾਲਾ ਕਬੱਡੀ ਪਾ ਰਿਹਾ। ਉਧਰ ਕਹਿੰਦੇ ਸੁੱਖ ਘੁੰਮਣ, ਸੁੱਖ ਘੁੰਮਣ ਦਾ ਧੰਨਵਾਦ। ਓਏ ਟਿੱਬੀ ਵਾਲਾ, ਟਿੱਬੀ ਵਾਲਾ
ਆ ਬੱਲੇ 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 ਕਰਾਈ ਜਾਂਦਾ। ਆ ਗਿਆ ਨੌਜਵਾਨ ਦਬੁਰਜੀ ਵਾਲਾ ਦੀਪ ਮੇਰੇ ਵੀਰੋ, ਕਿ ਲਾ ਦੇ ਤੀਰ ਟਿਕਾਣੇ ਜਿਹੜੇ ਸਮੇਂ ਤੋਂ ਮਿੱਥੇ ਆ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ, ਪਰ ਦੱਬਦਾ ਕਿੱਥੇ ਆ, ਆ ਦੱਬਦਾ ਕਿੱਥੇ ਆ। ਇਹ ਦਬੁਰਜੀ ਵਾਲਾ ਦੀਪ ਹੈ ਮੇਰੇ ਵੀਰੋ, ਦੀਪ ਹੈ। ਲੱਖਾਂ ਵਰਗਾ ਪੁਆਇੰਟ ਆਪਣੀ ਟੀਮ ਲਈ ਜੋੜ ਗਿਆ, ਇੱਕ ਅੰਕ ਦਾ ਵਾਧਾ ਕਰ ਗਿਆ ਮੇਰੇ ਵੀਰੋ।
ਆਓ ਸਾਹਮਣੇ ਪੀਟਰ ਦੀ ਕਹਿੰਦੇ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ। ਉਧਰ ਕਹਿੰਦੇ ਵੀਰ ਨੇ ਸਾਡੇ ਜਗਤਾਰ ਠਿਕਰੀਵਾਲ, ਸੱਤਾ ਕੈਨੇਡਾ, ਸਰਬ ਢਿੱਲੋਂ, ਮੋਟਾ ਆਸਟ੍ਰੇਲੀਆ, ਗਗਨ ਭਗਵਾਨਪੁਰ, ਗਗਨ LEHAL ਤੇ ਸ਼ਹਿਰੀ ਐਮਐਲਏ ਜੀ ਸਾਡੇ ਸਤਿਕਾਰ ਦੇ ਯੋਗ ਨੇ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ। ਓਏ ਰੇਡ ਜੀਵਨ ਦੀ ਓਏ
ਜੀਵਨ ਮੇਰੇ ਵੀਰੋ, ਜੀਵਨ ਹੈ। ਘੜਕੇ ਬਲਾ ਕਬੱਡੀ ਪਾਉਂਦਾ ਬਾਬਾ ਭਗਵਾਨ ਸਿੰਘ ਕਬੱਡੀ ਕਲੱਬ ਭਗਵਾਨਪੁਰ ਮਾਝੇ ਦੇ ਥੰਮ ਪ੍ਰਮੋਟਰ ਮੇਰੇ ਵੀਰੋ ਮਨੂ ਭਗਵਾਨਪੁਰ ਆਸਟ੍ਰੇਲੀਆ, ਮਿੰਟੂ ਕਾਸਤੀਵਾਲ ਯੂਕੇ, ਟੈਲੀ ਯੂਕੇ, ਜੇਪੀ ਕਹਾਰ, ਜਗਨ ਪੰਨੂ ਹੁਣੇ, ਕਵਲ ਤੇ ਮਨਜੋਤ ਸੁੱਖਾ ਰਾਜੂ ਨਿਊਜ਼ੀਲੈਂਡ, ਨਾਲ ਰਮਨ ਕਲੇਰ ਯੂਕੇ। ਮੇਰੇ ਵੀਰੋ ਅੱਜ ਕਹਿੰਦੇ ਭਰਾਵਾਂ ਨੇ ਦੋ ਫਾਰਚੂਨਰਾਂ ਦਿੱਤੀਆਂ, ਇੱਕ ਸ਼ੰਕਰ ਸੰਧਵਾਂ ਵਾਲੇ ਨੂੰ, ਇੱਕ ਔਲਖਾਂ ਵਾਲੇ ਅਮਰਤ ਨੂੰ। ਮੇਰੇ ਵੀਰੋ ਇਹ ਮਿਹਨਤਾਂ ਕਰਕੇ ਅੱਜ ਵੱਡੇ ਵੱਡੇ ਮਾਨ ਸਨਮਾਨ ਹੁੰਦੇ ਆ, ਪਰ ਲੱਗਦਾ ਆਇਓ।
ਆਓ ਸਾਹਮਣੇ ਸਰਪੰਚਾ ਜਾਣਾ ਨਹੀਂ, ਸਰਪੰਚਾ ਜਾਣਾ ਨਹੀਂ। ਆਓ ਸਾਹਮਣੇ ਰੇਡਾਂ ਪੈਂਦੀਆਂ, ਦੇਖ ਲੈ ਗਗਨ ਭੱਜੂ ਭੱਜੂ ਕਰਦਾ, ਮਿਹਰ ਕਰੇ ਪਰਮਾਤਮਾ ਦਿਲੋਂ ਦਵਾਵਾਂ ਨੇ। ਆਓ ਸਾਹਮਣੇ ਕਹਿੰਦੇ ਰੇਡਾਂ ਪੈਂਦੀਆਂ ਨੇ, ਆਓ ਜੱਫੇ ਲੱਗਦੇ ਨੇ। ਇਹ ਪਰ ਕਹਿੰਦੇ ਗੱਜਣ ਕਬੱਡੀ ਪਾ ਰਿਹਾ ਮੇਰੇ ਮਿੱਤਰ ਗਗਨਵੀਰ ਦੇ ਕਹਿੰਦੇ ਭਾਣਜੇ ਵੀ ਆਏ ਹੋਏ ਨੇ, ਧੰਨਵਾਦ ਹੈ। ਦੇਖ ਲੈ ਕਹਿੰਦੇ ਮਾਮੇ ਬਾਹਲੇ ਪਿਆਰੇ ਹੁੰਦੇ ਆ ਤੇ ਮਾਮਿਆਂ ਨੂੰ ਭਾਣਜੇ ਜਾਨੋਂ ਵੱਧ ਪਿਆਰੇ ਹੁੰਦੇ ਆ। ਗੱਜਣ ਵਾਪਸ, ਓਏ ਜੱਗੂ ਆ ਗਿਆ।
ਸੈਦੋ ਵਾਲਿਆ ਜੱਗੂ ਆ ਗਿਆ, ਆਇਆ ਤਾਂ ਆਪਣੀ ਮਰਜ਼ੀ ਨਾਲ, ਹੁਣ ਜਾਓ ਬਗਾਨੇ ਪੁੱਤਾਂ ਦੀ ਮਰਜ਼ੀ ਨਾਲ ਅਮਰੀਕ, ਜਾਓ ਬਗਾਨੇ ਪੁੱਤਾਂ ਦੀ ਮਰਜ਼ੀ ਨਾਲ। ਅਮਰੀਕਾ ਵਾਲਾ ਆ ਮੀਕ ਸੈਟਲ ਵਾਲਾ ਦੋ ਨੰਬਰ ਤੇ ਆ, ਨਾਲ ਗਿੰਦਾ ਸੰਧੂ ਚੱਠੇ ਵਾਲਾ, ਨਾਲ ਨੌਜਵਾਨ ਗੋਪੀ ਆ ਜੱਠੌਲਾ ਵਾਲਾ, ਪਰ ਆ ਵਾ ਗਿੰਦਾ ਸੰਧੂ ਚੱਠੇ ਵਾਲਾ। ਆ ਟੱਕਰ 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 ਤੇ ਚੱਕਰ ਕਬੱਡੀ ਚ ਕਿਤੇ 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 ਕਿਤੇ।
ਆ ਆ ਆ ਆ ਆ ਸਵਾਦ ਹੈ ਆ ਕਬੱਡੀ, ਪਤਾ ਲੱਗਦਾ ਵੀ ਮੇਲਾ ਚੱਲਦਾ ਮੇਰੇ ਮਿੱਤਰੋ, ਇੱਥੋਂ ਉੱਤੇ ਕੁਝ ਨਹੀਂ ਹੋ ਸਕਦਾ। ਅੱਜ ਦੁੱਖ ਟੁੱਟ ਗਏ ਨੇ, ਇਹ ਖੇਡ ਪਿਆਰ ਦੀ ਵੀਰ ਜੀ, ਪਿਆਰ ਨਾਲ।
ਉਹ ਜੇਕਰ ਗਗਨ ਦੇ ਪ੍ਰਬੰਧ ਵਧੀਆ ਲੱਗੇ ਤੇ ਤਾੜੀ ਮਾਰ ਕੇ ਦੱਸੋ ਮੇਰੇ ਵੀਰਿਓ। ਅੱਜ ਪਿਆਰ ਹੈ, ਅੱਜ ਪਿਆਰ ਹੈ। ਮੈਂ ਚਾਹਾਂਗਾ ਦੋਨੇ ਗੱਡੀਆਂ ਜਿਹੜੀਆਂ ਨੇ ਉਹ ਹੁਣ ਲੈ ਕੇ ਆਈਏ ਵਿੱਚ, ਆਪਾਂ ਮਾਨ ਸਨਮਾਨ ਕਰ ਦਈਏ। ਬਲਜੀਤ ਆਲਮਾ ਭਰਾ ਨੂੰ ਬੇਨਤੀ ਹੈ, ਗਗਨ ਲੇਹਲ ਨੂੰ ਬੇਨਤੀ ਹੈ ਕਿ ਗੱਡੀਆਂ ਜਿਹੜੀਆਂ ਨੇ ਉਹ ਮਾਨ ਸਨਮਾਨ ਜੇਪੀ ਭਰਾ ਕਹਿੰਦਾ ਆਪਾਂ ਕਰ ਦਈਏ ਹੁਣ। ਵੱਡਾ ਪਿਆਰ, ਵੱਡਾ ਸਤਿਕਾਰ ਦਿੱਤਾ ਜਾ ਰਿਹਾ ਹੈ। ਪੰਜ ਮਿੰਟ ਵਾਸਤੇ ਸਾਡੇ ਮਾਝੇ ਦੇ ਜਰਨੈਲ ਰਾਜਨੀਤੀ।
ਉਹ ਇੱਕ ਮਿੰਟ, ਇੱਕ ਮਿੰਟ।
ਇੱਕ ਉੜਦੀ ਉੜਦੀ ਖਬਰ ਕੰਨਾਂ ਦੇ ਵਿੱਚ ਪਈ ਹੈ ਵੀ ਸਾਡੇ ਅਮਨ ਸ਼ੇਰ ਸਿੰਘ ਜੀ ਸ਼ਹਿਰੀ ਕਲਸੀ ਉਹ ਪੰਜ ਮਿੰਟ ਦੇ ਵਿੱਚ ਪੁੱਜਣ ਜਾ ਰਹੇ ਨੇ।
ਅਮਨ ਸੇ
ਤੇ ਅਜੇ ਪਾਲ ਇਹ ਵੀਰ ਨੇ, ਧੰਨਵਾਦ ਹੈ ਸਾਡੇ ਭਾਈਆਂ ਦਾ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਮੇਰੇ ਵੀਰਾਂ ਨੂੰ। ਉਹ ਪੱਟਿਆ ਕਬੱਡੀ ਪੈ ਗਈ ਓਏ।
ਲਓ ਕਬੱਡੀ ਘੋੜੇ ਦੀ ਪੈ ਗਈ ਹੈ ਪਰਮਜੀਤ ਪੁਰੀਏ ਦੀ, ਤੇ ਦੂਜੇ ਪਾਸੇ ਅੱਜ ਠਾਲਾਂ ਵਾਲਾ ਗੋਪੀ ਟਰਾਈ ਕਰਦਾ ਤੇ ਮੇਰੇ ਵਾਲੇ ਮੈਕ ਤੇ ਗੱਲ ਯੋਧਿਆਂ ਵਾਲਾ ਸਿਵ ਕਰਦਾ।
ਚੋਟੀ ਦਾ ਮੁਕਾਬਲਾ।
ਉਧਰ ਗਗਨ ਬਾਈ ਦੇ ਭਾਣਜਿਆਂ ਵੱਲੋਂ ਪ੍ਰੀਤ ਲੱਧੂ ਦੇ ਦੋ ਜੱਫਿਆਂ ਤੇ ਓ ਦਸ ਹਜ਼ਾਰ।
ਆ ਨੋਟਾਂ ਦਾ ਮੀਂਹ ਵਰਨਾ ਮੇਰੇ ਯਾਰ, ਅੱਜ ਪ੍ਰਧਾਨ ਗਗਨ ਦੇ ਪਿੰਡ ਲਾਲਾ ਲਾਲਾ ਹੁੰਦੀ ਐ। ਖੇਡਦੇ ਕਬੱਡੀ ਦੇ ਸਟਾਰ ਇਹ ਆ ਦੀਪ ਦਬੁਰਜੀ ਵਾਲਾ, ਇਧਰ ਮਨਜੀਤ ਸਿੰਘ ਜੀ ਪੰਨੂ ਖੋਖਰ ਫੌਜੀਆਂ ਵਾਲੇ। ਅੱਜ ਗੱਡੀ ਮਿਲਦੀ ਖਬਰ ਤਾਂ ਸੁਣੀ ਐ, ਪਰ ਗੱਡੀ ਲੈਣ ਪਿੱਛੇ ਕਿੰਨੀ ਮਿਹਨਤ ਐ। ਮੈਂ ਨਿੱਕਾ ਜਿਹਾ ਹੁੰਦਾ ਸੀ, ਦੋ ਹਜ਼ਾਰ ਅੱਠ ਜਾਂ ਸੱਤ ਦੀ ਗੱਲ ਐ, ਉਦੋਂ ਦੇ ਫੁੱਟਬਾਲ ਖੇਡਦੇ ਰਹੇ, ਨਾਲ ਫਿਰ ਟੀਮ ਬਣਾਈ ਸਿੰਘਾਂ ਦੀ, ਲੰਮਾ ਸੰਘਰਸ਼ ਕੀਤਾ ਕੋਚ ਸਾਹਿਬ ਉਹਨਾਂ ਨੇ। ਮਨਜੀਤ ਸਿੰਘ ਜੀ ਬਹੁਤ ਬਹੁਤ ਮੁਬਾਰਕਾਂ, ਨਾਲ ਸ਼ੰਕਰ ਸੰਧ ਵਾਲੇ ਨੂੰ, ਨਾਲ ਅਮਰਤੌਲ ਵਾਲੇ ਨੂੰ ਮੁਬਾਰਕਾਂ। ਆਹ ਲੱਧੂ ਵਾਲੇ ਪ੍ਰੀਤ ਨੇ ਅਮਰੀਕ ਇੱਕ ਝੜਤਾ ਪਹਿਲਾਂ।
ਆਓ ਸਾਹਮਣੇ ਕਹਿੰਦੇ ਇੱਕ ਜੜਤਾ ਪਹਿਲਾਂ, ਤੇ ਬਾਈ ਦੇ ਭਾਣਜੇ ਕਹਿੰਦੇ ਵੀ ਦਸ ਹਜ਼ਾਰ ਦੇਵਾਂਗੇ। ਆਓ ਜਦੋਂ ਦੂਜਾ ਲੱਗ ਗਿਆ, ਗਗਨ ਦੇਖ ਲੈ, ਜਿੱਡਾ ਦਿਲ ਤੇਰਾ ਓਡਾ ਦਿਲ ਤੇਰੇ ਭਾਣਜਿਆਂ ਦਾ। ਇਹ ਮਾਣ ਵਾਲੀ ਗੱਲ ਹੈ। ਇਹ ਕਹਿੰਦੇ ਕਿੰਗ ਦਾ ਮੇਲਾ, ਕਿੰਗ ਤੇ ਕਿੰਗ ਆ, ਉਹ ਕਿੰਗ ਤੇ ਕਿੰਗ ਆ, ਰਾਜਾ ਵੇ ਰਾਜਾ। ਆਓ ਕਹਿੰਦੇ ਸ਼ਿੰਦੇ ਵਾਲਾ, ਸ਼ਿੰਦੇ ਵਾਲਾ,
ਓਏ ਬਾਗੀ ਆ ਗਿਆ। ਆ ਕਹਿੰਦੇ ਬੱਲਾ ਮੇਰੇ ਵੀਰਿਓ ਕਠਿਆਲੇ ਵਾਲਾ ਜੱਫਾ ਲਾ ਗਿਆ। ਯਾਦਗਾਰੀ ਤਸਵੀਰਾਂ ਯਾਰਾਂ ਦਾ ਯਾਰ ਗਗਨ ਪ੍ਰਧਾਨ ਆਪਣੇ ਵੀਰਾਂ ਨਾਲ ਕਰਵਾ ਰਹੇ ਐ, ਨਾਲ ਚਾਹਲ ਟੀਵੀ ਸੈਂਟਰ ਵਾਲੇ, ਨਾਲ ਜਿਮ ਲਵਰ ਹੈ ਸਾਡੇ ਵੀਰ ਆ ਗਗਨ। ਗਗਨ ਵੀਰ ਜਿੱਦਾਂ ਦਾ ਆਪ, ਉਹਦੇ ਯਾਰ ਵੀ ਉਦਾਂ ਦੇ ਉਦਾਂ ਦੇ ਹੀ ਘੈਂਟ ਹੈ ਮੇਰੇ ਮਿੱਤਰੋ। ਸਾਹਮਣੇ ਪਾਸੇ ਚਾਰ ਨੇ, ਇੱਕ ਪਾਸੇ ਮੀਕ ਅਮਰੀਕਾ ਵਾਲਾ ਆ ਦਸ ਹਜ਼ਾਰ ਵਾਲਾ ਅਮਰੀਕਿਆ, ਉਹ ਅਮਰੀਕ।
ਇਹ ਦੂਜਾ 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 ਦਸ ਹਜ਼ਾਰ ਵਾਲਾ, ਉਹ ਦਸ ਹਜ਼ਾਰ ਵਾਲਾ ਭਾਣਜਿਓ ਗਿਣ ਲਓ ਦਸ ਹਜ਼ਾਰ। ਉਹ ਦਈਏ ਮੁੰਡਿਆਂ ਨੂੰ, ਦਈਏ ਮੁੰਡਿਆਂ ਨੂੰ। ਇਹ ਪ੍ਰੀਤ ਨੂੰ ਦਸ ਹਜ਼ਾਰ, ਇਹ ਮਾਮੇ ਸਿਰ ਭਾਜੀ ਚਾੜਦੀ ਤੁਸੀਂ ਆ, ਤੁਸੀਂ ਦਸ ਹਜ਼ਾਰ ਤੇ ਤੁਹਾਡੇ ਵਿਆਹਾਂ ਤੇ ਮਾਮੇ ਨੂੰ ਦਸ ਲੱਖ ਉੱਤੋਂ ਦੀ ਸਿੱਟਣਾ ਪੈਣਾ ਤੁਹਾਡੇ। ਇਹ ਭਾਜੀ ਚੜ ਗਈ ਆ।
ਏ ਗੱਜਣ ਆਓ ਗੱਜਣ ਮੇਰੇ ਵੀਰਿਓ, ਥੱਬੇ ਥੱਬੇ ਦੇ ਪੱਟ ਗੱਭਰੂ ਦੇ,
ਥੱਬੇ ਥੱਬੇ ਦੇ ਪੱਟ ਪਰ ਛਿੰਦੇ ਵਾਲਾ, ਛਿੰਦੇ ਵਾਲਾ।
ਓਏ ਬਾਗੀ ਆ ਗਿਆ, ਓਏ ਬਾਗੀ ਆ ਗਿਆ।
ਛਿੰਦੇ ਵਾਲਾ, ਛਿੰਦੇ ਵਾਲਾ, ਛਿੰਦੇ ਵਾਲਾ, ਛਿੰਦੇ ਵਾਲਾ ਅੱਜ ਵਿਆਹ ਤੋਂ ਆਇਆ ਨਾ।
ਗਗਨ ਪ੍ਰਧਾਨ ਦੇ ਖੇਡ ਮੇਲੇ ਦਾ ਵਿਆਹ ਜਿੰਨਾ ਹੀ ਚਾਅ ਹੈ ਮੇਰੇ ਵੀਰਿਓ। ਗਗਨ ਜੀ, ਇਸ ਸਾਲ ਪ੍ਰਬੰਧ ਢਿੱਲੇ ਪੈ ਜਾਣੇ ਆ ਜਿੰਨਾ ਇਕੱਠ ਹੋ ਗਿਆ, ਪਰ ਤੁਸੀਂ ਤਾਂ ਆਪਣੇ ਵੱਲੋਂ ਵਧੀਆ ਕੋਸ਼ਿਸ਼ ਕੀਤੀ ਹੈ। ਬੱਬੂ ਮਾਨ ਜੱਗੀ ਜੱਗ ਵਾਲੀ ਵਾਲੇ ਤੱਕ ਇੱਥੇ GURDASPUR 'ਚ ਮੈਂ ਨਹੀਂ ਦੇਖਿਆ ਆ। ਤੇ ਆ ਜਿਹੜਾ ਮੈਚ ਆ ਨਾ, ਆ ਸਾਰੀ ਕਰੀਮ ਖੇਡ ਰਹੀ ਹੈ। ਯੋਧਾ ਕੱਸਾਂ ਵਾਲਾ ਕਬੱਡੀ ਪਾ ਰਿਹਾ ਹੈ ਕਿ ਦੇਖੀ ਅੱਤ ਦੀ ਗਰੀਬੀ, ਮੁੰਡੇ ਨੇ ਮੰਨੀ ਨਹੀਂ ਉਹ ਹਾਰ, ਮਾਣ ਇਹਦੇ ਉੱਤੇ ਕਰੇ ਸਾਰਾ ਮਾਲਾ ਪਰਿਵਾਰ। ਦੂਸਰੇ ਪਾਸੇ ਕਠਿਆਲੇ ਵਾਲਾ ਬੱਲਾ।
ਆਓ ਬੱਲਾ ਕਠਿਆਲੇ ਵਾਲਾ। ਅੱਜ ਕਹਿੰਦੇ ਛਿੰਦੇ ਵਾਲਾ ਗੁਲਾਬ ਸਿੱਧੂ ਨਾਲ ਯਾਰੀ ਨਿਭਾਇਆ ਆ। ਅੱਜ ਛਿੰਦੇ ਵਾਲਾ ਗੁਲਾਬ ਸਿੱਧੂ ਨਾਲ ਯਾਰੀ ਨਿਭਾਇਆ ਆ। ਆਓ ਬਲਜੀਤ ਆ ਸਾਡਾ ਵੀਰ, ਦੇਖ ਲੈ ਬਲਜੀਤ ਕਿੱਥੇ GURDASPUR, ਗੁਰਦਾਸਪੁਰੋਂ ਸੰਗਰੂਰ ਤੇ ਸੰਗਰੂਰੋਂ ਫੇਰ ਛਿੰਦੇ ਵਾਲਾ ਲੇਹਲ ਪਿੰਡ ਆ ਗਿਆ। ਸੇ ਕਿਤੇ ਗੁਲਾਬ ਨਾ ਹੋ ਜੇ।
ਆਓ ਆਓ ਸਾਹਮਣੇ ਪਾਸੇ ਘੋੜੇ ਦੀ ਕਬੱਡੀ ਆ, ਕੌਣ ਹੈ? ਦੇਖੀ ਦੇਖੀ ਕੌਣ ਕੌਣ ਕਵੇਲੇ ਆਇਆ ਨਹੀਂ ਆ, ਕਿਣ ਖੁੰਡਾ ਖੜਕਾਇਆ। ਏ ਕਾਰਜ ਮਸਤਗੜੀਏ ਨੇ ਕਹਿੰਦੇ ਉਹ ਘੋੜੇ ਤੇ ਕਾਠੀ ਪਾਤੀ, ਉਹ ਘੋੜੇ ਤੇ ਕਾਠੀ ਪਾਤੀ। ਅੱਜ ਕਹਿੰਦੇ ਲੇਹਲ ਪਿੰਡ ਵਾਲਿਆਂ ਨੇ ਗੱਲ ਟਿਕਾਣੇ ਲਾਤੀ। ਗਗਨ ਦੇ ਯਾਰ ਵੀ ਉਹ ਗਾਡਰਾਂ ਵਰਗੇ ਆ।
ਉਧਰ ਓਏ ਸੁਣਿਓ ਸੁਣਿਓ ਸੁਣਿਓ, ਗਗਨ ਕਰਖਾ ਫੋਨ ਆਉਣ ਮਾੜਾ ਜਿਹਾ। ਗਗਨ ਪ੍ਰਧਾਨ ਦੇ ਭਾਣਜੇ ਕਹਿੰਦੇ ਜੇ ਜੱਗੂ ਤਿੰਨ ਕੌਡੀਆਂ ਪਾ ਕੇ ਤੇ ਹਜ਼ਾਰ।
ਇਧਰ ਸਾਡਾ ਬਬਲੂ, ਬਬਲੂ ਜੀ ਥੋੜਾ ਤੁਸੀਂ ਪਿੱਛੇ ਆ ਜਾਓ, ਜਦੋਂ ਤੁਹਾਡਾ ਮਾਣ ਮੈਂ ਲਵਾ ਦਾਂਗਾ, ਵੱਡੇ ਮਾਣ ਸਨਮਾਨ ਕੀਤੇ ਜਾਣਗੇ। ਆ ਆ ਗਈ ਦੋ ਹਜ਼ਾਰ ਵਾਲੀ ਪਹਿਲੀ, ਇਹ ਆ ਦੀਪ ਦਬੁਰਜੀ ਵਾਲਾ ਕਿ ਡੋਲੇ ਉੱਤੇ ਕਾਲੀ ਗਾਨੀ, ਛਾਤੀ ਉੱਤੇ ਪੱਤਾ ਪਾਣ ਦਾ ਸਾਰਾ ਆਲਮ ਫੈਨ ਮਾਲਿਆ ਦੀਪ ਦੀ ਮੁਸਕਾਨ ਦਾ।
ਆਓ ਦੀਪ ਦੀ ਮੁਸਕਾਨ ਦਾ ਦੀਪ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਇੱਧਰ ਕਹਿੰਦੇ ਦੀਪ ਦਬੁਰਜੀ ਵਾਲਾ, ਇੱਧਰ ਗੁਲਜ਼ਾਰੀ ਵਰਗੇ ਵੱਡੇ ਨਾਮ ਨੇ। ਆਓ ਜੋਧਾ ਵੀ ਕਹਿੰਦੇ ਆਇਆ ਹੋਇਆ, ਜੋਧਾ ਸਿੰਘ ਔਜਲੇ ਵਾਲਾ। ਦਿਲੋਂ ਦੁਆਵਾਂ ਨੇ, ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ।
ਓਏ ਉਧਰ ਦੀਪ ਦੇਖਿਓ ਲਖੀ ਜੀ ਸੱਟ ਮਹਿਸੂਸ ਕਰ ਰਿਹਾ, ਵਾਹਿਗੁਰੂ ਮਿਹਰ ਕਰੇ ਤੱਤੀ ਵਾਰ ਨਾ ਲੱਗੇ, ਪੀੜ ਮਹਿਸੂਸ ਕਰ ਰਿਹਾ। ਭਾਜੀ ਪੀਣ ਵਾਲਾ ਪਾਣੀ ਪਹੁੰਚਦਾ ਕਰ ਦਿਓ, ਪੀਣ ਵਾਲਾ ਪਾਣੀ।
ਉਧਰ ਅੱਜ ਦੇ ਮੇਲੇ ਤੇ ਅਮਨ ਸ਼ੇਰ ਸਿੰਘ ਜੀ ਸ਼ਹਿਰੀ ਕਲਸੀ ਪੁੱਜ ਚੁੱਕੇ ਨੇ।
ਹਾਂ, ਇਹ ਯਾਰ ਨੇ ਮੇਰੇ ਵੀਰੇ, ਜਿੱਥੇ ਐਮਐਲਏ ਸਾਹਿਬ ਨੇ ਤੇ ਉੱਥੇ ਪ੍ਰਧਾਨ ਗਗਨ ਦੇ ਨਾਲ ਬਹੁਤ ਪਿਆਰ ਰੱਖਦੇ ਆ ਵੀਰ। ਜੱਗੀ ਜਾਗੋ ਵਾਲੀਆ ਕਹਿੰਦਾ ਇੱਕ ਆਪਾਂ ਵੀਡੀਓ ਬਣਾ ਕੇ ਅੱਜ ਦੇ ਮੇਲੇ ਬਾਰੇ ਦੱਸ ਦਈਏ ਕਿ ਲੇਹਲ ਪਿੰਡ ਦੇ ਵਿੱਚ ਚੋਟੀ ਦਾ ਹੋਇਆ ਖੇਲ, ਲੇਹਲ ਪਿੰਡ ਦੇ ਵਿੱਚ ਬਣਦੀ ਆ ਰੇਲ।
ਆਓ ਸਾਹਮਣੇ ਕਹਿੰਦੇ ਕਬੱਡੀ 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 ਮੇਰੇ ਮਿੱਤਰੋ। ਆਓ ਕਹਿੰਦੇ ਕਿੰਗ ਦਾ ਦਿਲੋਂ ਧੰਨਵਾਦ ਹੈ, ਕਿੰਗ ਤੇ ਕਿੰਗ ਹੈ, ਰਾਜਾ ਤੇ ਰਾਜਾ ਹੈ। ਮਿੰਟੂ ਹੋਣੀ ਵੀਰ ਕਹਿੰਦੇ ਨੇ ਮਨਜੀਤ ਵੱਡੀ ਗੱਡੀ ਹੋਣੀ ਹੈ, ਚੱਕ ਕਲਾਂ ਦਾ ਮੇਲਾ ਹੋਵੇਗਾ। ਆਓ ਸਾਹਮਣੇ ਨੰਬਰ ਮੁੰਡੇ ਨੇ ਜੋੜ ਦਿੱਤਾ, ਓਏ ਗੱਜਣ ਆ ਗਿਆ।
ਓਏ ਗੱਜਣ ਪੱਟ ਤੇ ਦੋ ਤਿੰਨ ਥਾਪੀਆਂ ਲਾ ਗਿਆ। ਡੇਰੇ ਬਾਬੇ ਨਾਨਕ ਵਾਲੇ ਗੱਜਣ ਦੀ ਕਬੱਡੀ ਪੈ ਰਹੀ ਹੈ। ਇੱਕ ਪਾਸੇ ਗੁਲਿਆਰੀ ਆ, ਗੁਲਿਆਰੀ ਤੇ ਗੱਜਣ ਦੀ ਟੱਕਰ ਵੇਖੋ ਕਿੰਨੀ ਕਰਾਰੀ। ਓ ਮੇਰੇ ਪੰਜਾਬੀ ਵੀਰੋ ਫਸ ਗਈ ਕਰਾਰੀ, ਗੱਜਣ ਤੇ ਗੁਲਜ਼ਾਰੀ, ਗੱਜਣ ਤੇ ਗੁਲਜ਼ਾਰੀ। ਹਾਇਓ ਹਾਇਓ ਰੱਬਾ, ਹਾਇਓ ਰੱਬਾ, ਪਿੰਡ ਦੇ ਕਾਕੇ ਪੈਂਦੇ ਪਟਾਕੇ। ਲੇਹਲ ਪਿੰਡ ਵਿੱਚ ਹੁੰਦੀ
ਲੇਹਲ ਪਿੰਡ ਦੀ ਧਰਤੀ, ਲੇਹਲ ਪਿੰਡ ਦੀ ਧਰਤੀ ਬਲਜੀਤ, ਲੇਹਲ ਪਿੰਡ ਦੀ ਧਰਤੀ। ਮੈਂ ਡਰਦੀ ਰੱਬ ਰੱਬ ਕਰਦੀ ਤੇ ਲੋਕੀ ਕਹਿੰਦੇ
ਸੂਈ ਮੁਈ।
ਇਹ ਪਹਿਲੀ ਕਬੱਡੀ ਗਗਨ ਬਾਈ ਦੇ ਭਾਣਜਿਆਂ ਵੱਲੋਂ ਪੰਜਾਹ ਹਜ਼ਾਰ ਦੀ।
ਓਏ ਰੱਬਾ ਮੇਰਿਆ, ਰਿਕਾਰਡ ਬਣਦੇ ਅੱਜ ਲੇਹਲ ਪਿੰਡ ਦੇ ਵਿੱਚ ਵੀ। ਆ ਵੀ ਪੰਜਾਹ ਹਜ਼ਾਰ ਕੌਣ ਜਿੱਤੂ? ਜੱਗੂ ਸੈਦੋ ਵਾਲੀਆ, ਲੱਧੂ ਭਾਈ ਦਾ ਪ੍ਰੀਤ ਪ੍ਰੀਤ ਹੋਰ ਤਾਂ ਲਾਉਣੇ ਪੈਣੇ ਆ, ਏਦਾਂ ਨਹੀਂ ਸੂਤ ਆਉਣਾ ਕਿ ਜੱਟਾ ਵੇ ਜਿਹੜੇ ਹਿਸਾਬ ਨਾਲ ਤੂੰ ਚੱਲਦਾ, ਜੱਟੀ ਦੇ ਪਕਾਏ ਹੋਏ ਖਾਲੀ ਨਾਨਵੇ।
ਜਿਹੜੇ ਹਿਸਾਬ ਨਾਲ ਜੱਟਾ ਤੂੰ ਚੱਲਦਾ। ਆਓ ਕਹਿੰਦੇ ਕਿੰਗ ਦਾ ਮੇਲਾ, ਬਿਲੋਂ ਧੰਨਵਾਦ ਹੈ। ਇਹ ਪਰ ਕਹਿੰਦੇ ਬੱਲੀ ਸਰਪੰਚ ਵੱਡਾ ਵੀਰ ਹੈ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਗਗਨ ਕਹਿੰਦੇ ਪ੍ਰਧਾਨ ਹੈ। ਆਓ ਕਹਿੰਦੇ ਗੱਲ ਕਹਿੰਦੇ, ਆਓ ਗੱਲ ਕਹਿੰਦੇ ਕਿੰਗ ਦੀ ਚੱਲਦੀ ਹੈ। ਪਰ ਫਿਰ ਕਹਿੰਦੇ ਕਬੱਡੀ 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 ਕਬੱਡੀ। ਏ
ਆਓ ਜੋਧਾ ਆ ਗਿਆ, ਜੋਧਾ ਇੱਕ ਸੰਗੋਜਲੇ ਵਾਲਾ ਵੀ ਆਇਆ ਹੋਇਆ ਹੈ। ਆ ਘਸ ਕਲੇਰ ਦੀ ਧਰਤੀ ਦਾ ਯੋਧਾ ਬਾਊ ਔਲਖ ਜੀ ਉਸਤਾਦ ਨੇ, ਉਹ ਰੈਫਰੀਆਂ ਕਰ ਰਹੇ ਆ, ਸਫਾਵਾਂ ਦੇ ਰਹੇ ਆ। ਸੁੱਖਾ ਸਰਬਕੋਟੀਆ ਚੜ ਕੇ ਵੀਰਿਆ ਨੇੜੇ ਹੋ ਕੇ ਕਰਦੇ ਫੈਸਲੇ, ਉਹ ਜਿੱਤਦੇ ਨਾ ਫੈਸਲੇ ਅਧੂਰੇ ਰਹਿਣਗੇ। ਮੈਚ ਲੇਹਲ ਪਿੰਡ ਵਿੱਚ ਸਿਰੇ ਦਾ, ਪਟਾਕੇ ਪੈਂਦੇ ਪਟਾਕੇ ਪੈਣਗੇ,
ਆਓ ਪਟਾਕੇ ਪੈਂਦੇ ਪਟਾਕੇ ਪੈਣਗੇ। ਉਹ ਫਿਰ ਕਹਿੰਦੇ ਬਿੰਦ ਆਇਆ ਨਾ ਯਾਰ, ਬਿੰਦਾ ਸਾਡਾ ਵੀਰ ਹੈ, ਉਹ ਬਿੱਲੇ ਦਾ ਵੀਰ ਹੈ ਕਹਿੰਦੇ ਬਿੰਦਾ। ਬਿਲੋਂ ਧੰਨਵਾਦ ਹੈ, ਪਰ ਗਰਾਊਂਡ ਦਾ ਡਿਸਪਲਿਨ ਬਣਾ ਕੇ ਰੱਖਿਓ। ਨੰਬਰ
ਭਾਜੀ ਮਾੜਾ ਕਰ ਰੁਕਿਓ, ਸੱਭਿਆ ਰੁਕੀ, ਥੋੜਾ ਥੋੜਾ ਪਿੱਛੇ ਹੋ ਜਾਓ ਭਾਜੀ। ਪਾਣੀ
ਰਸ਼ ਘੱਟ ਕਰ ਲਓ, ਰਸ਼ ਘੱਟ ਕਰੋ ਉੱਥੋਂ ਰਸ਼ ਢੇਰੀਆਂ ਤੋਂ ਰਸ਼ ਘੱਟ ਕਰ ਲਓ।
ਭਾਜੀ ਆਉਂਦੇ ਪਏ ਅਮਰੀਕੋ ਪਾਣੀ ਮੰਗਦੇ ਆ, ਪਾਣੀ ਲੈਣ ਕਿਹੜਾ ਕਿਵੇਂ ਜਾਵੇ ਤੇ ਕਿਵੇਂ ਬਾਅਦ ਲੈ ਕੇ ਆਵੇ। ਹੁਣ ਸੁੱਕੇ ਬੁੱਲਾਂ ਦੇ ਨਾਲ ਹੀ ਪਾ ਦਿਓ ਕਬੱਡੀਆਂ। ਆਹ ਵੇਖੋ ਮੇਰੇ ਵੀਰੋ ਕੀੜੀ ਵਾਲਾ ਸਾਬਾ ਇੱਕ ਪਾਸੇ ਮੇਰੇ ਵੀਰੋ ਚਾਰ ਜਾਫੀਆਂ ਚ ਸੇਵਕ ਸੁਰਖਪੁਰੀਆ, ਨਾਲ ਹੈ ਮੇਰੇ ਵੀਰੋ ਗੁਰਵਿੰਦਰ ਸੀਚੇ ਵਾਲੀਆ, ਪਰ ਫੈਸਲਾ ਨੰਬਰ ਰੇਡਰ ਦਾ। ਓਏ ਪੰਜਾਹ ਹਜ਼ਾਰ ਵਾਲੀ ਅਮਰੀਕ ਵੇਖੀ ਕਿੰਨਵੀਂ?
ਓਏ ਪੰਜਾਹ ਹਜ਼ਾਰ ਵਾਲੀ, ਪੰਜਾਹ ਹਜ਼ਾਰ ਵਾਲੀ, ਪੰਜਾਹ ਹਜ਼ਾਰ ਵਾਲੀ। ਆਓ ਕਿਵੇਂ ਰੇਡ ਪੈ ਰਹੀ ਹੈ ਮੇਰੇ ਮਿੱਤਰੋ। ਇਹ ਕਹਿੰਦੇ ਗਗਨ, ਗਗਨ, ਇਹ ਗਗਨ ਦੇ ਭਾਣਜੇ ਕਹਿੰਦੇ ਵੀ ਆਪਾਂ ਪੰਜਾਹ ਪੰਜਾਹ ਪੰਜਾਹ, ਭਾਣਜੋ ਪੰਜਾਹ ਕੱਢੋ ਹੁਣ ਦਈਏ ਮੁੰਡੇ ਨੂੰ। ਪੈ ਗਿਆ। ਇਹ ਕਹਿੰਦੇ ਦੋਵਾਂ ਪੇ ਪੰਜਾਹ ਹਜ਼ਾਰ ਬਲਜੀਤ ਦੇ ਉਹ ਨੌਜਵਾਨਾ ਆ ਲੈ ਜਾ, ਇਹ ਗਗਨ ਦੇ ਭਾਣਜਿਆਂ ਵੱਲੋਂ ਆਪੇ ਦੇ ਕੇ ਆਓ, ਨਾਲੇ ਪਤਾ ਲੱਗ ਜੇ ਵੀ ਆ ਗਗਨ ਦੇ ਭਾਣਜੇ ਆ।
ਸੁਣੀ ਸਾਬੇ ਕੀੜੀ ਵਾਲੇ ਆ। ਬਾਊ ਔਲਖ ਜੀ ਮੈਨੂੰ ਦੱਸ ਕੇ ਗਏ ਆ ਕਿ ਆ ਅਮਰੀਕ ਸੋਂ ਦਾ ਪੁੱਤ ਬਾਊ ਨੌਜਵਾਨਾ ਸਾਬਾ ਕੀੜੀ ਵਾਲਾ ਸ਼ੇਰੇ ਪੰਜਾਬ ਕਬੱਡੀ ਕਲੱਬ ਕੈਨੇਡਾ ਦੀ ਟੀਮ ਦੇ ਲਈ ਇਸ ਸਾਲ ਦੋ ਹਜ਼ਾਰ ਪੱਚੀ ਦਾ ਸੀਜ਼ਨ ਖੇਡੂ। ਮਾਰੋ ਤਾੜੀਆਂ। ਇਹ ਕਹਿੰਦੇ ਡਿਜ਼ਰਵ ਕਰਦੇ ਬੱਬਰ ਸ਼ੇਰ,
ਡਿਜ਼ਰਵ ਕਰਦੇ ਆ, ਡਿਜ਼ਰਵ ਕਰਦੇ ਆ। ਬਿਲੋਂ ਧੰਨਵਾਦ ਆ ਵੀਰਾਂ ਦਾ। ਉਧਰ ਕਹਿੰਦੇ ਉਹਦੇ ਕਰਕੇ ਜੇ ਕੋਈ ਬਾਹਰਲਾ ਸੀਜ਼ਨ ਖੇਡਣੋਂ ਰਹਿ ਗਿਆ, ਉਹ ਕਹਿੰਦਾ ਨਾਮ ਲਾ ਦਿਓ। ਉਹ ਕੌਣ ਹੈ? ਉਹ ਸ਼ਿਵ ਇੱਕ ਹੀ ਆ।
ਉਹ ਬੱਲੇ ਬੱਲੇ ਕਰਾਉਂਦਾ ਮਾਝੇ ਵਾਲਾ ਭਾਊ ਮੇਰੇ ਵੀਰਿਓ। ਕੱਲ ਕਹਿੰਦੇ ਮਾਝਾ ਮਾਝਾ ਹੋ ਗਈ ਮਨਜੀਤ ਸਿੰਘ ਜੀ ਪੰਨੂ ਸਾਹਿਬਾ। ਕੱਲ ਕਹਿੰਦੇ ਮੇਰੇ ਵੀਰੋ ਪਲੱਥੀ ਵੀ ਮਾਝਾ ਮਾਝਾ ਮਾਝਾ, ਚੌੜੀਆਂ ਛਾਤੀਆਂ ਮੋਟੇ ਬਾਟੇ ਪੱਟਾਂ ਦੇ, ਕਬੱਡੀ ਵਿੱਚ ਨਾ ਚੱਲਦੇ ਮਾਝੇ ਵਾਲੇ ਜੱਟਾਂ ਦੇ। ਕਠਿਆਲੇ ਵਾਲਾ ਬੱਲਾ ਜੋਦਾ ਕੱਸਾਂ ਵਾਲਾ, ਉਹ ਖੜਕਪੀ, ਉਹ ਖੜਕਪੀ। ਆਓ ਕਰਾਰੀਆਂ।
ਆਈਫੋਨ ਪੰਦਰਾਂ ਗਵਾਚਿਆ, ਮੁੰਡੇ ਕਹਿੰਦੇ ਦੇ ਦੋ ਤੇ ਅਸੀਂ ਪੰਜ ਹਜ਼ਾਰ ਦੇ ਦਾਂਗੇ।
ਭਾਜੀ ਮੈਚ
ਅਮਨ ਸ਼ੇਰ ਸਿੰਘ ਸ਼ੈਰੀ ਕਲਸੀ।
ਗੱਡੀਆਂ
ਹੁਣ ਗੱਡੀਆਂ ਸਨਮਾਨ ਕਰ ਲਈਏ ਗਗਨ।
ਆਹ ਰੇਡ ਪਵਾ ਕੇ ਜਰਾ ਕਿ ਡੱਕ ਸਕਦੇ ਹੋ ਮੈਂ ਕਿ ਸੁੱਖਾ ਜੀ। ਸੋ ਬਾਊ ਔਲਖ ਜੀ ਉਹ ਗੱਡੀਆਂ ਸਨਮਾਨ ਜਲਦੀ ਜਲਦੀ ਇੱਕ ਮਿੰਟ ਦੋ ਚ ਰਸਮ ਅਦਾ ਕਰ ਲੈਣੀ ਹੈ।
ਗਗਨ, ਗਗਨ ਪ੍ਰਧਾਨ ਹੈ, ਵੱਡਾ ਵੀਰ ਹੈ।
ਓ ਪੀਟਰ ਦੀ ਕਬੱਡੀ ਤੇ ਮਸਤ ਗੜੀਏ ਕਾਰਜ ਦੀ ਟਰਾਈ, ਬੱਲੇ ਬੱਲੇ ਬੱਲੇ, ਉਹ ਬੰਦੇ 'ਚ ਬੰਦਾ ਵੱਜਦਾ। ਨੰਬਰ ਧਾਵੀ ਦਾ ਮੇਰੇ ਵੀਰਿਓ। ਭਾਜੀ ਜਲਦੀ ਤੇ ਜਲਦੀ ਉਹ ਆਪਾਂ ਗੱਡੀਆਂ ਦੀ ਜਿਹੜੀ ਹੈ ਰਸਮ ਅਦਾ ਕਰ ਲਈਏ। ਗੱਡੀਆਂ ਮਿਲਣੀਆਂ। ਇੱਕ ਅਮਰਤਾਲ ਖਾਂ ਵਾਲਾ ਸਰਦਾਰ ਦਰਸ਼ਨ ਸੋਂ ਦਾ ਪੁੱਤ, ਜੇ ਮੈਂ ਪੰਨੂ ਹੋਣਾ ਦਾ ਜੱਗੇ ਔਲਖਾਂ ਵਾਲੇ ਦਾ ਵੀਰ ਅਮਰਤਾਲ ਖਾਂ ਵਾਲਾ ਹੀਰੋ ਜਾਫੀ ਉਹਦਾ ਮਾਣ ਹੋਣਾ ਤੇ ਦੂਜਾ ਮਾਣ ਜਹਾਜ਼ ਸ਼ੰਕਰ ਦਾ।
ਅਮਨ, ਅਮਨ ਸ਼ੇਰ ਸਿੰਘ ਕਲਸੀ ਯੂਥ ਦੀ ਕਹਿੰਦੇ ਪਹਿਲੀ ਪਸੰਦ ਆ ਸ਼ਹਿਰੀ ਕਲਸੀ ਜੀ। ਜੀ ਧੰਨਵਾਦ ਕਰਦੇ। ਯੂਥ ਚਾਹੁੰਦਾ ਸੀ ਸਾਨੂੰ ਤੇ ਸ਼ਹਿਰੀ ਕਲਸੀ ਜੀ ਚਾਹੀਦੇ ਹੈ।
ਇਧਰ ਅਠਵਾਲ ਪਿੰਡ ਦੇ, ਅਠਵਾਲ ਪਿੰਡ ਦੇ ਮੰਗਤਜੀਤ ਮੰਗਲ ਸਰਪੰਚ ਸਾਹਿਬ ਆਏ ਐ।
ਤੇ ਅੱਜ
ਅਠਵਾਲ ਪਿੰਡ ਦੇ ਮੰਗਜੀਤ ਸਰਪੰਚ ਸਾਹਿਬ ਆਏ ਐ। ਇਸ ਇਲਾਕੇ ਦਾ ਚੋਟੀ ਦਾ ਖਿਡਾਰੀ ਆ ਹੀਰਾ ਦੇਵੀ ਦਾਸ ਵਾਲਾ, ਚੋਟੀ ਦਾ ਖਿਡਾਰੀ, ਉਹਦੀ ਗਗਨ ਦੇ ਨਾਲ ਯਾਰੀ।
ਦੇਖ ਲੈ ਗਗਨ ਬਾਈ ਬਲਜੀਤ ਹੋਣੀ ਗੱਲ ਕਰਦੇ ਸੀਗੇ ਵੀ ਬਾਈ ਦਾ ਤੇ ਆਪਣਾ ਮੇਲਾ ਹੈ। ਬਾਈ ਕੌਣ ਹੈ? ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ, ਇੱਕ ਹੀ ਆਵਾਜ਼ ਹੈ।
ਬਾਜੀ ਗਰਾਊਂਡ ਵਿੱਚ ਹਲੇ ਕੋਈ ਨਾ ਆਇਓ, ਮੈਚ ਚੱਲਣਾ ਹੈ, ਮੈਚ ਹਲੇ ਚੱਲਣਾ ਜੀ, ਅੰਦਰ ਕੋਈ ਨਾ ਆਇਓ, ਗੱਡੀਆਂ।